ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਡੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਨੇੜੇ ਪਿੰਡ ਰਹਿ ਜਾਂਦੇ ਆ ਜੀ ਸਮਾਲਸਰ ਤੇ ਰੋਡੇ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਭੇਜ ਸਿੰਘ, ਪਿੰਡ ਲੰਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਇੱਕ ਛਿਹੱਤਰ ਸੱਤਰ ਛੇ ਪਝੱਤਰ।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਪਹਿਲਾ ਸੂਆ ਸੂਈ ਹੈ ਬਾਈ।
ਦੰਦੋ ਜੀ?
ਦੰਦੋਂ ਚਾਰ ਦੰਦ।
ਠੀਕ ਆ ਬਾਈ। ਕਦੋਂ ਸੂਈ ਹੈ ਜੀ ਇਹ?
ਇਹ ਰਾਤ ਬਾਰਾਂ ਕੁ ਵਜੇ ਸੂਈ।
ਜੇਰ ਡਨ ਆ ਜੀ?
ਹਾਂਜੀ।
ਠੀਕ ਆ ਬਾਈ। ਬੱਚਾ ਕੀ ਦਿੱਤਾ?
ਬੱਚਾ ਕੱਟਾ ਦਿੱਤਾ ਜੀ।
ਠੀਕ ਹੈ। ਕਿੰਨਾ ਕੁ ਬੋਲਾ ਕੱਢਿਆ ਬਾਈ?
ਦੋ ਕੁ ਕਿੱਲੋ ਚੋਇਆ ਜੀ ਹਜੇ।
ਕੋ ਬੱਚਾ ਚੌਂਕ ਗਿਆ ਜੀ?
ਹਾਂਜੀ, ਬੱਚੇ ਨੂੰ ਚੰਗਾਇਆ।
ਥਣਾ ਦੀ ਡਨ ਆ ਵੀਰੇ?
ਜੀ ਬਿਲਕੁਲ ਓਕੇ ਆ ਬਾਈ।
ਕੋਈ ਭੂਰ ਛਿੱਟਾ ਨਹੀਂ?
ਕੋਈ ਚੱਕਰ ਨਹੀਂ, ਕੋਈ ਜਮਾਂ ਸਹੀ।
ਠੰਡੀ ਠੰਡੀ ਵੀ ਪੂਰੀ ਹੈ ਜੀ?
ਪੂਰੀ ਪੂਰੀ ਬਾਈ, ਪਹਿਲਾਂ ਆਪ ਹੀ ਖੜ ਗਈ ਇਹ ਤਾਂ।
ਠੀਕ ਹੈ ਜੀ। ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ, ਮੂੰਹ ਤੋਂ ਚਾਰ ਦੰਦ ਆ, ਕੱਦ ਕਾਠ ਵੀ ਚੰਗਾ ਪੂਰਾ ਜੀ, ਬਾਕੀ ਕੁੰਡਾ ਸਿੰਗ ਆ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਬਾਈ ਦੱਸਦਾ ਕਿ ਰਾਤ ਸੂਈ ਸੀਗੀ ਜੀ, ਜੇਰ ਪ੍ਰੋਪਰ ਡਨ ਆ ਜੀ। ਦੋ ਕੁ ਕਿਲੋ ਬੋਲਾ ਬਾਈ ਦੱਸਦਾ ਕਿ ਆਪਣਾ ਕੱਢਿਆ ਹੋਇਆ ਹੈ ਜੀ, ਬਾਕੀ ਕੁਛ ਬੱਚਾ ਪੀ ਗਿਆ ਜੀ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਖ ਨਹੀਂ। ਲੈ ਚੱਲੀ ਵੀਰੇ, ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ, ਬਾਕੀ ਤਾਜ਼ਾ ਸੂਇਆ ਕਰਕੇ ਥੋੜਾ ਜਿਹਾ ਬੱਚੇ ਦਾ ਕਰਦਾ। ਤਿਆਰੀ ਕਰਮ ਵਾਲੀ ਨੇ ਬਹੁਤ ਸੋਹਣੀ ਕੀਤੀ ਹੈ ਜੀ, ਸੋਹਣਾ ਸ਼ਾਨਦਾਰ ਹਵਾਨਾ ਜੀ, ਫੋਟ ਨੇ ਸ਼ਾਖ ਨੇ, ਥਲ ਥਣ ਕੱਲਾ ਕੱਲਾ ਹੱਥੀ ਚਵਾਈ ਵਾਲਾ ਲੱਗਿਆ ਵਾ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਬਾਕੀ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ, ਨਹੀਂ ਤੁਹਾਨੂੰ ਪਤਾ ਹੀ ਵੀ ਪਹਿਲਣਾ ਮਾੜੀ ਮੋਟੀ ਔਲ ਜੀ ਕਰਦੀਆਂ ਹੁੰਦੀਆਂ। ਬਾਈ ਕਹਿੰਦਾ ਆਰਾਮ ਨਾਲ ਹੀ ਖੜ ਗਈ। ਬੱਚਾ ਤੁਹਾਨੂੰ ਮਗਰ ਮਿਲ ਜਾਣਾ ਕੱਟਾ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਇਹਦੀ ਮਾਂ ਥੱਲੇ ਤਾਂ ਅਸੀਂ ਘਰੇ ਚੋਂਦੇ ਰਹੇ ਆ ਸੋਲਾਂ ਸਾਢੇ ਸੋਲਾਂ ਕਿੱਲੋ।
ਠੀਕ ਆ ਬਾਈ।
ਤੇ ਇਹਦਾ ਹੁਣ ਕੀ ਪਤਾ ਪਹਿਲੇ ਸੂਏ ਦਸ ਕਿੱਲੋ ਦਿੰਦੀ ਕਿ ਬਾਰਾਂ ਕਿੱਲੋ ਦਿੰਦੀ ਆ, ਪਰ ਉਹ ਸਾਨੂੰ ਉਮੀਦ ਤਾਂ ਹੈਗੀ ਆ ਵੀ ਆਪਦੀ ਮਾਂ ਤੇ ਜਾਊਗੀ ਇਹ।
ਇਹਦਾ ਸੇਵਾ ਦਾ ਠੀਕ ਆ ਜੀ। ਤਿਆਰੀ ਤਾਂ ਵੀਰੇ ਚੰਗੀ ਆ ਜੀ, ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਦੁੱਧ ਤੁਹਾਡੀ ਸੇਵਾ ਦਾ, ਬਾਈ ਕਹਿੰਦਾ ਮਾਂ ਥੱਲੇ ਤੇ ਚੰਗਾ ਦੁੱਧ ਸੀ, ਇਹ ਜਿੰਨੀ ਕੋਈ ਸੱਜਣ ਸੇਵਾ ਕਰ ਲੂ ਓਨਾ ਦੁੱਧ ਲੈ ਲੂਗਾ। ਡਿਮਾਂਡ ਵੀਰੇ ਦੀ ਜੀ?
ਡਿਮਾਂਡ ਇਹਦਾ ਇੱਕ ਪੱਚੀ ਮੰਗਦੇ ਆ, ਮਾਣ ਤਾਣ ਕਰ ਦਾਂਗੇ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ। ਇੱਕ ਲੱਖ ਪੱਚੀ ਹਜ਼ਾਰ ਰੁਪਿਆ ਡਿਮਾਂਡ ਆ ਜੀ, ਬਾਕੀ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।